ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਲੈ ਕੇ ਆਏ ਆਪਾਂ, ਜੇ ਤੁਹਾਡੇ ਪਸ਼ੂ ਦੀ ਧਾਰ ਕਰੜੀ ਹੈ, ਚੋਣ ਦੇ ਵਿੱਚ ਟਾਈਮ ਜ਼ਿਆਦਾ ਲੱਗ ਜਾਂਦਾ, ਤਾਂ ਤੁਹਾਨੂੰ ਦੱਸਾਂਗੇ ਆਪਾਂ ਵੀ ਕੀ ਕੀ ਚੀਜ਼ਾਂ ਲੈਣੀਆਂ ਜਿਹਦੇ ਨਾਲ ਧਾਰ ਆ ਜਿਹੜੀ ਬਹੁਤ ਪੋਲੀ ਹੋ ਜੂਗੀ ਤੇ ਧਾਰ ਕੱਢਣ ਦੇ ਵਿੱਚ ਸਮਾਂ ਵੀ ਘੱਟ ਲੱਗੂਗਾ। ਤੇ ਜੇ ਧਾਰ ਕਰੜੀ ਆਪਣੇ ਪਸ਼ੂ ਦੀ ਤਾਂ ਬਹੁਤ ਦਿੱਕਤ ਆਉਂਦੀਆਂ। ਤੇ ਬਣੇ ਰਹੋ, ਵੀਡੀਓ ਦੇਖੋ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਜੇ ਤੁਹਾਡਾ ਪਸ਼ੂ ਦੇ ਸੂਣ ਦੇ ਵਿੱਚ ਸਮਾਂ ਰਹਿੰਦਾ ਜਾਂ ਪਹਿਲੇ ਸੂਏ ਤੁਹਾਨੂੰ ਪਤਾ ਲੱਗ ਗਿਆ ਕਿ ਧਾਰ ਬਹੁਤ ਕਰੜੀ ਸੀ ਪਸ਼ੂ ਦੀ, ਤਾਂ ਦੂਜੇ ਸੂਏ ਨੂੰ ਹੁਣ ਸੂਣ ਵਾਲਾ ਹੈਗਾ ਪਸ਼ੂ, ਮਹੀਨਾ ਰਹਿ ਗਿਆ, ਡੇਢ ਮਹੀਨਾ ਰਹਿ ਗਿਆ ਜਾਂ 2 ਮਹੀਨੇ ਰਹਿ ਗਏ, ਫੇਰ ਤਾਂ ਤੁਸੀਂ ਵਰਤ ਸਕਦੇ ਹੋ ਮਿੱਠਾ ਤੇਲ, ਜਾਣੀ ਦੀ ਤਿਲਾਂ ਦਾ ਤੇਲ। ਉਹ ਆਉਂਦੀ ਹੈ ਬੋਤਲਾਂ ਦੇ ਵਿੱਚ ਆਉਂਦਾ। ਤੁਸੀਂ ਸ਼ਾਮ ਨੂੰ ਪਸ਼ੂ ਨੂੰ ਖੁਰਾਕ ਖਵਾ ਕੇ ਕਣਕ ਦਾ ਚੌਕਰ ਲੈ ਲਿਓ ਜਾਂ ਛੋਲਿਆਂ ਦਾ ਛਿਲਕਾ ਲੈ ਲਿਓ ਜਾਂ ਘਰ ਦੀ ਫੀਡ ਬਣਾਉਣੀ ਤੁਸੀਂ ਉਹ ਲੈ ਲਿਓ। ਉਹਦੇ ਵਿੱਚ ਤੁਸੀਂ 100 ਗ੍ਰਾਮ ਮਿਕਸ ਕਰਕੇ ਚੰਗੀ ਤਰ੍ਹਾਂ ਤੇ ਉਹ ਖਵਾਉਣਾ। ਤੁਸੀਂ ਖਵਾਉਣ ਤੋਂ ਬਾਅਦ ਚ ਪਸ਼ੂ ਨੂੰ ਪਾਣੀ ਨਹੀਂ ਦੇਣਾ ਹੈਗਾ। ਤੁਸੀਂ ਘੱਟੋ ਘੱਟ ਉਹ 2 ਸੀਸੀਆਂ ਚਾਰ ਦੋਗੇ ਜਾਂ 3-4 ਦੋਗੇ, ਓਨੇ ਹੀ ਤੁਹਾਡੇ ਪਸ਼ੂ ਦੀ ਜਿਹੜੀ ਧਾਰ ਪੋਲੀ ਹੋ ਜੂਗੀ। ਜੇ ਤੁਹਾਡਾ ਪਸ਼ੂ ਸੂਇਆ ਵਾ, ਸੱਜਰ ਸੂਇਆ ਵਾ ਤੇ ਬਾਅਦ ਚ ਤੁਹਾਨੂੰ ਪਤਾ ਲੱਗਿਆ ਕਿ ਧਾਰ ਕਰੜੀ ਹੈ, ਤਾਂ ਤੁਸੀਂ ਜਿਹੜੀ ਅੱਜ ਤੁਹਾਨੂੰ ਖੁਰਾਕ ਦੱਸਾਂਗੇ ਇਹ ਦੇ ਸਕਦੇ ਹੋ। ਇਹਦੇ ਨਾਲ ਵੀ ਧਾਰ ਆ ਜਿਹੜੀ ਪੋਲੀ ਹੋ ਜਾਂਦੀ ਹੈ। ਤੇ ਤੁਹਾਨੂੰ ਦੱਸਦੇ ਆ, ਬਣੇ ਰਹੋ, ਵੀਡੀਓ ਦੇਖੋ ਐਂਡ ਤੱਕ। ਤੇ ਕੀ ਕੀ ਚੀਜ਼ਾਂ ਲੈਣੀਆਂ ਤੁਹਾਨੂੰ ਦੱਸ ਦਿੰਦੇ ਆ। ਜਿਵੇਂ ਕਿ 150 ਗ੍ਰਾਮ ਤਿਲਾਂ ਦਾ ਤੇਲ ਲੈ ਲੈਣਾ ਆਪਾਂ, 150 ਗ੍ਰਾਮ ਨਿੰਬੂ ਦਾ ਰਸ ਤੇ 200 ਗ੍ਰਾਮ ਦੇਸੀ ਖੰਡ, 50 ਗ੍ਰਾਮ ਮਿੱਠਾ ਸੋਡਾ, 50 ਗ੍ਰਾਮ ਠੀਕਰੀ ਨਸਾਦਰ, 5 ਟਿੱਕੀਆਂ ਮੁਸਕਪੂਰ ਦੀਆਂ, ਜਾਣੀ ਦੀ ਨਸਾਦਰ ਦੀਆਂ, ਨਸਾਦਰ ਵੀ ਕਹਿੰਦੇ ਆ, ਮੁਸਕਪੂਰ ਵੀ ਕਹਿੰਦੇ ਆ, 5 ਟਿੱਕੀਆਂ ਆਪਾਂ ਉਹ ਲੈਣੀਆਂ ਤੇ 40 ਗ੍ਰਾਮ ਨਿੰਬੂ ਸੱਤ। ਇਹ ਚੀਜ਼ਾਂ ਤੁਸੀਂ ਲੈ ਲੈਣੀਆਂ, ਤੁਹਾਨੂੰ ਇਹ ਜਾਣੀਆਂ ਤੇ ਬਾਅਦ ਦੇ ਵਿੱਚ ਤੁਸੀਂ ਇਹ ਘਰੇ ਨੁਕਤਾ ਜਿਹੜਾ ਤਿਆਰ ਕਰ ਲਿਓ। ਇਹ ਨੁਕਤਾ ਜਿਹੜਾ ਇੱਕ ਦਿਨ ਦੀ ਖੁਰਾਕ ਹੈ ਇਹ, ਤੇ ਤੁਸੀਂ ਇਹ ਜਿਹੜਾ ਇੱਕ ਮਹੀਨਾ ਇਹ ਖੁਰਾਕ ਚਾਰ ਦਿਓ, ਤੁਹਾਡੇ ਪਸ਼ੂ ਆ ਜਿਹੜਾ ਪੂਰਾ ਵਧੀਆ ਦੁੱਧ ਦੇਊਗਾ, ਨਾਲੇ ਜਿਹੜੀ ਦਿੱਕਤ ਆ ਧਾਰ ਕਰੜੀ ਆ ਉਹ ਪੋਲੀ ਹੋ ਜੂ। ਇਹ ਦੇਣੀ ਖੁਰਾਕ ਇੱਕ ਦਿਨ ਛੱਡ ਕੇ, ਜਿਵੇਂ ਕਿ ਆਪਾਂ ਅੱਜ ਖੁਰਾਕ ਦੇਤੀ ਤਾਂ ਕੱਲ੍ਹ ਨੂੰ ਇਹ ਨਹੀਂ ਦੇਣੀ ਖੁਰਾਕ, ਪਰਸੋਂ ਫੇਰ ਦੇਣੀ ਆ। ਇਸ ਕਰਕੇ ਤੁਸੀਂ ਮਹੀਨੇ ਦੇ ਵਿੱਚ 15 ਦਿਨ ਦੇ ਸਕਦੇ ਹੋ ਖੁਰਾਕ ਇਹ, ਤੇ ਬਹੁਤ ਵਧੀਆ ਰਿਜ਼ਲਟ ਆ। ਜਿਹੜੇ ਭਰਾਵਾਂ ਨੇ ਵਰਤਿਆਗਾ ਤੇ ਉਹਨਾਂ ਨੇ ਦੱਸਿਆ ਆਪਾਂ ਨੂੰ ਕਿ ਵਧੀਆ ਨੁਕਤਾ ਗਾ ਇਹ, ਤੁਸੀਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਜੇ ਤੁਹਾਡੇ ਕੋਲੇ ਵੀ ਕੋਈ ਵੀ ਨੁਕਤਾ ਹੁੰਦਾਗਾ ਤੇ ਤੁਸੀਂ ਵਰਤਿਆਗਾ, ਉਹਦਾ ਰਿਜ਼ਲਟ ਮਿਲਿਆ, ਤਾਂ ਤੁਸੀਂ ਸਾਨੂੰ ਕਮੈਂਟਾਂ ਰਾਹੀਂ ਦੱਸ ਸਕਦੇ ਹੋ ਤੇ ਆਪਾਂ ਫਿਰ ਉਸ ਤੇ ਟੌਪਿਕ ਤੇ ਵੀਡੀਓ ਬਣਾ ਦਿਆ ਕਰਾਂਗੇ ਤੇ ਹੋਰ ਵੀ ਭਰਾਵਾਂ ਦਾ ਫਾਇਦਾ ਹੋ ਸਕੇ। ਤੇ ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।